ਤੁਸੀਂ ਦੇਖ ਪਾ ਰਹੇ ਹੋ, ਬਖੂਬੀ ਸੇਵਾ ਜਿਹੜੀ ਆ ਉਹ ਨਿਭਾ ਰਹੇ ਨੇ। ਤੁਸੀਂ ਦੇਖ ਰਹੇ ਹੋ ਪੂਨੀਆ ਪਿੰਡ ਤੋਂ Nawanshahr Doaba YouTube ਚੈਨਲ ਦੇ ਉੱਪਰ ਢੋਲ ਧਮੱਕਿਆਂ ਦੇ ਜਿਹੜੇ ਆ ਵੱਜ ਰਹੇ ਨੇ। ਕੈਂਤ ਕਰਦਾ ਸੀ। ਇਹ ਤੁਸੀਂ ਬੰਗਾ ਰੋਡ ਤੇ ਦੇਖ ਪਾ ਰਹੇ ਹੋ, ਸੌਰੀ, ਮਾਫ ਕਰਨਾ, ਸਾਹਲੋਂ ਰੋਡ ਤੇ ਦੇਖ ਪਾ ਰਹੇ ਹੋ, ਬੰਗਾ ਰੋਡ ਵੀ ਕਹਿ ਦਿੰਦੇ ਆ। ਪਿੰਡ ਮਹਿਲੀ ਵੱਲੋਂ ਜਿਹੜਾ ਆ ਉਹ ਵੀ ਜਿਹੜਾ ਇੱਥੇ ਅਤੁੱਟ ਲੰਗਰ ਲਗਾਇਆ ਗਿਆ ਹੈ। ਲੇਕਿਨ ਰਾਹਗੀਰ ਜਿਹੜੇ ਆ ਕਈ ਵਾਰ ਅਣਗਹਿਲੀ ਜ਼ਰੂਰ ਕਰਦੇ ਨੇ, ਉਹਨਾਂ ਨੂੰ ਬੇਨਤੀ ਹੈਗੀ ਆ ਕਿ ਜਲਦਬਾਜ਼ੀ ਦੇ ਚੱਕਰ ਦੇ ਵਿੱਚ ਕੋਈ ਆਪਣਾ ਨੁਕਸਾਨ ਨਾ ਕਰਾ ਬੈਠਣ। ਔਰ ਤੁਸੀਂ ਦੇਖ ਪਾ ਰਹੇ ਹੋ, ਪਿੰਡ ਮਹਿਲੀ ਵੱਲੋਂ ਜਿਹੜਾ ਆ ਜਿਸ ਤਰ੍ਹਾਂ ਦੀ ਵੀ ਸ਼ਰਧਾ ਹੈਗੀ ਆ, ਉਸ ਤਰ੍ਹਾਂ ਹੀ ਆਪਣੇ ਵੱਲੋਂ ਜਿਹੜੇ ਆ ਲੰਗਰ ਜਿਹੜੇ ਆ ਵਰਤਾਏ ਜਾ ਰਹੇ ਨੇ। ਪਿੰਡ ਮਹਿਲੀ ਤੋਂ Nawanshahr Doaba YouTube ਚੈਨਲ ਤੋਂ ਚੀਫ ਐਡੀਟਰ ਕੈਤ ਗਰਚਾ ਦੀ ਇਹ ਵਿਸ਼ੇਸ਼ ਰਿਪੋਰਟ। ਔਰ ਇਸ ਵਕਤ ਜਿਹੜਾ ਆ ਇਹ ਬੰਗਾ ਰੋਡ ਆ, ਸਾਹਲੋਂ ਰੋਡ ਵੀ ਇਸ ਨੂੰ ਕਹਿ ਦਿੰਦੇ ਨੇ। ਸਿੰਘਪੁਰ ਪਿੰਡ ਵੱਲੋਂ ਜਿਹੜਾ ਆ ਇੱਥੇ ਵੀ ਜਿਹੜਾ ਆ ਉਹ ਲੰਗਰ ਲਗਾਇਆ ਗਿਆ ਹੈ ਔਰ ਸੇਵਾਦਾਰਾਂ ਵੱਲੋਂ ਜਿਹੜੀ ਆ ਉਹ ਬਖੂਬੀ ਸੇਵਾ ਜਿਹੜੀ ਆ ਉਹ ਨਿਭਾਈ ਜਾ ਰਹੀ ਆ। ਸਾਡੀ ਕੋਸ਼ਿਸ਼ ਰਹੀ ਆ, ਸੇਵਾਦਾਰ ਤੁਸੀਂ ਦੇਖ ਪਾ ਰਹੇ ਹੋ ਸੇਵਾ ਕਰ ਰਹੇ ਨੇ ਔਰ ਸਿੰਘਪੁਰ ਪਿੰਡ ਵੱਲੋਂ ਔਰ ਫਰੂਟੀ ਦਾ ਲੰਗਰ ਜਿਹੜਾ ਆ ਉਹ ਲਗਾਇਆ ਗਿਆ ਹੈ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਉਹ ਰੂਟ ਨੂੰ ਵੀ ਜਿਹੜਾ ਆ ਉਹ ਡਿਵਾਈਡ ਕਰ ਰਹੇ ਨੇ ਤਾਂ ਜੋ ਜਿਹੜਾ ਆ ਕਿ ਇੱਥੇ ਰਸ਼ ਨਾ ਪਵੇ। ਔਰ ਫ੍ਰੀ ਗੱਡੀਆਂ ਜਿਹੜੀਆਂ ਨੇ ਉਹ ਵੀ ਜਿਹੜੀਆਂ ਇਸ ਮੌਕੇ ਤੇ ਲਗਾਈਆਂ ਗਈਆਂ ਨੇ। ਸਿੰਘਪੁਰ ਪਿੰਡ ਤੋਂ ਤੁਸੀਂ ਦੇਖ ਰਹੇ ਹੋ Nawanshahr Doaba YouTube ਚੈਨਲ ਤੋਂ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ। ਸਾਈਡ ਜਿਹੜੀ ਹੈ ਇੱਥੋਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਭਰੋ ਮਜਾਰਾ। ਪਹਿਲਾਂ ਵੀ ਇਸ ਦੀ ਕਵਰੇਜ ਜਿਹੜੀ ਆ ਤੁਹਾਨੂੰ ਦਿਖਾਈ ਜਾ ਚੁੱਕੀ ਹੈਗੀ ਆ ਪਿੰਡ ਭਰੋ ਮਜਾਰਾ ਦੀ। ਇਸ ਸਾਈਡ ਤੋਂ, ਦੂਸਰੀ ਸਾਈਡ ਤੋਂ ਵੀ ਤੁਹਾਨੂੰ ਅਸੀਂ ਇਹ ਦਿਖਾ ਰਹੇ ਹਾਂ। ਔਰ ਸੇਵਾਦਾਰ ਜਿਹੜੇ ਆ ਸੇਵਾ ਨਿਭਾ ਰਹੇ ਨੇ। ਕਾਫੀ ਵੱਡੇ ਪੱਧਰ ਤੇ ਇੱਥੇ ਜਿਹੜਾ ਆ ਇਹ ਪ੍ਰੋਗਰਾਮ ਕੀਤਾ ਜਾਂਦਾ ਆ। ਇਹ ਭਰੋ ਮਜਾਰਾ ਦਾ ਜਿਹੜਾ ਆ ਅਸੀਂ ਤੁਹਾਨੂੰ ਫਿਰ ਤੋਂ ਦਿਖਾ ਰਹੇ ਹਾਂ, ਇਹ ਦੂਸਰੀ ਸਾਈਡ ਆ, ਕਿਉਂਕਿ ਸੱਜੇ ਖੱਬੇ ਦੋਨੋਂ ਪਾਸੇ ਜਿਹੜੇ ਆ ਉਹ ਲੰਗਰ ਜਿਹੜੇ ਆ ਉਹ ਲਗਾਏ ਗਏ ਨੇ। ਔਰ ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਹਰ ਪਾਸੇ ਦਾ ਜਿਹੜਾ ਉਹ ਦਿਖਾਇਆ ਜਾਵੇ। ਪਹਿਲੀ ਸਾਈਡ ਤੁਹਾਨੂੰ ਦਿਖਾ ਚੁੱਕੇ ਆ, ਇਹ ਦੂਸਰੀ ਸਾਈਡ ਤੋਂ ਪਿੰਡ ਭਰੋ ਮਜਾਰਾ ਤੋਂ ਤੁਹਾਨੂੰ ਦਿਖਾ ਰਹੇ ਹਾਂ। ਕੈਂਥ ਗਰਚਾ ਚੀਫ ਐਡੀਟਰ ਦੀ ਵਿਸ਼ੇਸ਼ ਰਿਪੋਰਟ।